ਹਾਂਜੀ, ਸਤਿ ਸ਼੍ਰੀ ਅਕਾਲ, good morning, welcome to my new vlog. ਤੇ ਹੈਲੋ, ਚੱਲ ਚੱਲੀਏ, ਤੂੰ ਚੱਲੇਂਗੀ ਸਮਾਨ ਲੈਣ ਮੇਰੇ ਨਾਲ?
ਮੈਂ ਕੀ ਕਰਨਾ?
ਹੈਂ, ਚੱਲ ਘੁੰਮ ਫਿਰ ਆਵਾਂਗੇ। ਹੈਂ, ਚਲੋ। ਅੱਜ ਇੱਕ ਹੋਰ ਗੱਲ, ਮੈਂ ਕੱਲ੍ਹ ਵਾਲਾ ਵਲੋਗ ਵਲੋਗ ਅਪਲੋਡ ਕਰਿਆ ਸੀ ਕੱਲ੍ਹ ਮੈਂ, ਤੇ ਉਹਨੂੰ ਪਬਲਿਕ ਕਰਨਾ ਹੀ ਸੀ, ਜਾ ਕੇ ਦੇਖਿਆ ਉਹਦੇ ਕਾਪੀਰਾਈਟ ਆ ਗਿਆ।
ਝਾੜੂ ਲਾ ਕੇ ਕਹਿਣਾ, ਝਾੜੂ ਸਹੀ ਨਹੀਂ ਲਾਈ।
ਪਤਾ ਨਹੀਂ ਹੁਣ ਕਾਪੀਰਾਈਟ ਕਿਸ ਚੀਜ਼ ਦਾ ਆ ਰਿਹਾ, ਹੁਣ ਦੇਖਣਾ ਪਊਗਾ ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਸਬਜ਼ੀ ਲੈਣ, ਜਿਹੜਾ ਬਰਗਰ ਵਾਲਾ ਹੁੰਦਾ ਸਮਾਨ, ਜਿਵੇਂ ਪਿਆਜ਼ ਹੋ ਗਏ, ਟਮਾਟਰ ਹੋ ਗਏ, ਬੰਦ ਗੋਭੀ ਹੋ ਗਈ, ਲੈ ਕੇ ਤੇ ਚੱਲਦੇ ਹਾਂ ਫਿਰ ਘਰੇ। ਟਮਾਟਰ ਦੇਖੋ ਜੀ ਕਿੰਨੇ ਸੋਹਣੇ ਨੇ ਜੀ, ਲਾਲ ਲਾਲ। ਲੈ ਓਏ, ਕੱਲ ਵੀ ਸਵੇਰੇ ਸਵੇਰੇ ਮੂੰਹ ਬਣ ਗਿਆ ਸੀ ਤੇ ਹੁਣ ਵੀ ਬਣਿਆ ਹੋਇਆ। ਇੱਧਰ ਕਰੀ, ਇੱਧਰ ਦੇਖੀ, ਹੈਲੋ, ਇੱਧਰ ਦੇਖ ਓਏ। ਆ ਬੜਾ ਯਾਰ ਨਾ ਸਿਸਟਮ ਪਰ ਨੇੜੇ ਆ ਤੁਰ ਕੇ ਇਧਰ ਆ।
ਮੇਰੇ ਮੈਂ ਤਾਂ ਕਹਿੰਦਾ ਵੀ ਮੂੰਹ ਬਣ ਗਿਆ, ਤੂੰ ਆਪ ਤਾਂ ਦੱਸ।
ਬਸ ਮੈਂ ਆਪਦਾ ਆਪਦਾ ਆ ਵੇਗਾ ਯਾਰ, ਮੇਰਾ ਮੂੰਹ ਹੱਸੋ ਹੱਸੋ ਕਰਦਾ,
ਆਪ ਦੀ ਗੱਲ ਆ ਨਹੀਂ, ਕੋਈ ਗੱਲ ਦੱਸਦਾ। ਹਾਂ, ਐਡਾ ਸੋ ਸੋ ਵੱਡਾ।
ਮੇਰਾ ਮੂੰਹ ਹੱਸੋ ਹੱਸੋ ਕਰਦਾ। ਉਹ ਜਮਾ ਕਾਲੀ ਆਈ ਨਹੀਂ। ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਮਾੜਾ ਜਿਹਾ, ਇੱਧਰ ਆ, ਇੱਧਰ ਆ, ਓ ਇੱਧਰ ਤਾਂ ਆ, ਇੱਧਰ ਤਾਂ ਆ ਤੂੰ ਇੱਧਰ।
ਕੋਈ ਨੀ, ਮੈਂ ਕਾਲੀ ਹੀ ਠੀਕ ਆ। ਹਾਂ, ਨਹੀਂ, ਮੈਂ ਕਾਲੀ ਠੀਕ ਆ, ਕੋਈ ਲੋੜ ਨਹੀਂ ਮੈਨੂੰ ਗੋਰਾ ਹੋਣ। ਹਾਂ, ਮੈਂ ਕਾਲੀ ਠੀਕ।
ਜੀ ਮੰਮੀ ਜੀ ਹੁਣ ਇੱਥੇ ਆਲੂ ਛਿਲਦੇ ਪਏ ਨੇ। ਇਹ 'ਚ ਕੀ ਲੱਗੀ ਹੋਈ ਹੈ ਕਿਤੇ
ਹੈਲੋ ਫਰੈਂਡ, ਹੈਲੋ ਗਾਇਸ।
ਬਹੁਤ
ਹਾਂ, ਇਹ ਤੇ ਆ ਦੋ ਮਿੰਟ ਹੀ ਹੋਏ ਨੇ ਨਾ, ਦੋ ਮਿੰਟ ਕਿਉਂ ਹੋਏ ਨੇ? ਸਵੇਰੇ ਪਹਿਲਾਂ ਤਾਂ ਇਹਨੇ ਮੂੰਹ ਬਣਾਇਆ, ਠੀਕ ਹੈ, ਰੁੱਸੀ ਹੋਈ ਸੀ ਆ, ਹੁਣ ਪਤਾ ਨਹੀਂ ਕਿਵੇਂ ਐਸੀ ਬੈਠੀ ਹੈ।
ਹੂੰ
ਮੂੰਹ ਬਣਾਉਣ ਚ ਐਡੀ ਮਾਹਿਰ ਆ ਨਾ, ਐਡੀ ਮਾਹਿਰ ਆ, ਮੈਂ ਕਹਿਣਾ ਛੱਡ ਗੱਲਾਂ ਕੋਈ ਵੀ।
ਗੁੱਸੇ
ਇੱਕ ਮਿੰਟ ਦੇ ਵਿੱਚ ਕਿੰਨੇ ਤਰ੍ਹਾਂ ਦਾ ਮੂੰਹ ਬਣਾ ਲੈਂਦੀ ਹੈ।
ਕਿੰਨੇ
ਤੇ ਟੈਲੈਂਟ ਟੈਲੈਂਟ ਹੈਗੀ ਤੇਰੇ 'ਚ।
ਜੇ ਕਿਸੇ ਨੇ ਮੂੰਹ ਬਣਾਉਣਾ ਸਿੱਖਣਾ ਹੋਵੇ ਤਾਂ ਆ ਜਾਓ ਜੇ, ਕਿਉਂਕਿ ਇਹ
ਆਏ ਹਾਏ, ਇੱਕ ਮੂੰਹ ਬਣਾਉਣ ਦੇ ਕਿੰਨੇ ਪੈਸੇ, ਦੋ ਮੂੰਹ ਬਣਾਉਣ ਦੇ ਕਿੰਨੇ ਪੈਸੇ ਦੱਸੋ?
ਕਿੰਨੇ ਕਿੰਨੇ ਪੈਸੇ ਚਾਰਜ ਫਿਰ ਉਹੀ ਗੱਲ ਆ।
ਠੀਕ ਹੈ। ਆਪਦੀ ਗੱਲ ਕੋਈ ਦੱਸਦਾ ਹੈ? ਆਪਦੀ ਗੱਲ ਕੋਈ ਨਹੀਂ ਦੱਸਦਾ ਹੈ।
ਤੇ ਤੂੰ ਦੱਸ ਦੇ, ਤੂੰ ਬੈਠੀ ਤਾਂ ਹੈ, ਜੇ ਕੋਈ ਗੱਲ ਹੋਵੇਗੀ ਤਾਂ ਦੱਸੇਗੀ।
ਮੈਂ ਤਾਂ ਦੱਸੀ ਨਾ, ਮੈਨੂੰ ਸਾਬਿਤ ਕਰਨ ਦੀ ਲੋੜ ਹੀ ਨਹੀਂ ਹੈ।
ਲੈ ਸਾਬਤ ਕਰ, ਜੇ ਕੋਈ ਗੱਲ ਜੇ ਕੋਈ ਗੱਲ ਜੇ ਕੋਈ ਗੱਲ ਹੋਵੇਗੀ ਤਾਂ ਹੀ ਦੱਸੇਗੀ ਨਾ।
ਉਹ ਹੀ ਬੋਲਦਾ ਹੈ ਜਿਹੜਾ ਉਹ ਆਪਦੇ ਚ ਹੋਵੇ, ਠੀਕ ਹੈ ਨਾ? ਮੈਂ ਤਾਂ ਕਹਿੰਦੀ ਨਹੀਂ ਨਾ, ਮੈਂ ਦੱਸਦੀ।
ਆ ਲੈ, ਫਿਰ ਦੱਸਣ ਦੀ ਵੀ ਲੋੜ ਨਹੀਂ ਕੋਈ ਆਪਦੀ ਗੱਲ ਦਾ ਨਹੀਂ।
ਚਲੋ ਹੁਣ ਹੁਣ ਛੱਡੋ, ਹੁਣ ਡੈਡੀ ਦੇ ਡੈਡੀ ਮੰਮੀ ਦੇ ਇਰਾਦਾ ਹੋਇਆ ਪਰ ਲੜਾਈ ਪਾਈ ਅਸੀਂ ਬਸ, ਹਨਾ ਡੈਡੀ?
ਚੰਗਾ, ਆਪਦੀ ਗੱਲ ਨਹੀਂ, ਮੈਂ ਆਪਦੀ ਗੱਲ ਤਾਂ ਤੂੰ ਦੱਸ ਦੇ ਨਾ, ਕੀ ਗੱਲ ਕੀ ਹੈ।
ਚਲੋ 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 ਚਲੋ, ਹੁਣ ਤੁਸੀਂ ਆਪਣਾ ਕੰਮ ਕਰੋ, ਹੁਣ ਤੁਸੀਂ ਆਪਣਾ ਕੰਮ।
ਚਲੋ ਚਲੋ, ਨਹੀਂ, ਮੈਂ ਆਪਦਾ ਕੰਮ ਕਰਨਾ ਹੀ ਆ ਬਸ।
ਹਾਂਜੀ, ਹੁਣ ਡੈਡੀ ਜੀ ਇੱਥੇ ਬੰਦ ਗੋਭੀ ਪਟ ਪਟਦੇ ਪਏ ਬੋਲਦੀ ਪਈ ਆ, ਛਿਲਦੇ ਪਏ ਨੇ।
ਇਹ ਸਲਾਦ ਹੈ, ਪੇਟੀ ਪੇਟੀ 'ਚ ਰੱਖਣ ਵਾਸਤੇ ਸਲਾਦ।
ਪਤਾ ਨਹੀਂ ਕਿ ਇੱਕ ਅੰਕਲ ਨੇ ਬੋਲਿਆ ਸੀ ਵੀ ਤੁਹਾਡੇ ਤਾਂ ਅਲੱਗ ਹੀ ਪੇਟੀ ਹੈਗੀ ਹੈ।
ਜੇ ਨੇੜੇ ਰਹਿੰਦੇ ਹੋ ਨੇੜੇ ਰਹਿੰਦੇ ਹੋ ਤਾਂ ਆ ਕੇ ਪੇਟੀ ਟੇਸਟ ਜ਼ਰੂਰ ਕਰਕੇ ਜਾਇਓ, ਨਾਲੇ ਮੈਨੂੰ ਦੱਸ ਦਿਓ।
ਔਰ ਨਾਲੇ ਦੂਸਰੀ ਮਿਲਦੀ ਹੋਣੀ ਨਾ ਪੇਟੀ 'ਚ ਜਿਹੜੀ,
ਇਹ ਇਹ ਪੇਟੀ ਇਕੱਲੀ ਰਤੀਆ ਹੀ ਮਿਲਦੀ ਹੈ, ਹੋਰ ਪਾਸੇ ਨਹੀਂ ਮਿਲਦੀ।
ਪਤਾ ਨਹੀਂ ਯਾਰ, ਉਹ ਉਹਨਾਂ ਦੇ ਪੂਰਜੀ ਵਾਲੀ ਹੁੰਦੀ ਹੈ। ਹਾਂਜੀ, ਹੁਣ ਮੰਮੀ ਜੀ ਚੌਮਿਨ ਉਬਾਲਦੇ ਪਏ ਨੇ। ਆ ਕੀ ਕਰਦੇ ਪਏ ਹੋ ਡੈਡੀ?
ਲੈ, ਕੀ ਕਰਨਾ ਹੈ? ਕਰਨਾ ਕੀ ਹੈ ਮੈਨੂੰ ਦੱਸ, ਮੈਂ ਕਰ ਦਿੰਦਾ।
ਮੈਂ ਮੈਂ ਤੇ ਹੋਈ
ਡੈਡੀ ਨੂੰ ਜਮਾਂ ਡਰ ਨਹੀਂ ਹੈਗਾ, ਪਤਾ ਨਹੀਂ
ਨਾ, ਇਹਨੂੰ ਜਮਾ ਨਹੀਂ ਹੈਗਾ ਮੇਰਾ ਤਾਂ।
ਕਿੱਦਾਂ?
ਡੈਡੀ ਕੀ ਸਾਰੀ ਵਰਦੀ ਪ੍ਰੈਸ ਕਰਦੇ ਪਏ ਸੀ, ਪਤਾ ਨਹੀਂ ਕਿੰਨੇ ਦਿਨਾਂ ਦੀ ਗੱਲ ਹੈ। ਇੱਕੋ ਦਮ ਪੈਰ ਜਮਾਂ ਕੋਲ ਆ ਗਈ, ਜਮਾਂ ਡਰ ਨਹੀਂ ਲੱਗਿਆ ਡੈਡੀ ਨੂੰ ਵੀ ਜਮਾਂ ਕੋਲ ਆ ਗਈ ਹੈ।
ਇਹ ਜੀ ਚੀਜ਼ਾਂ, ਚਾਕੂ, ਪ੍ਰੈਸ,
ਦਿਲ ਦਿਲ ਤਕੜਾ ਹੋਣਾ ਚਾਹੀਦਾ ਹੈ, ਬੱਠਲ ਜਿੱਡਾ ਹੋਣਾ ਚਾਹੀਦਾ ਦਿਲ, ਠੀਕ ਹੈ, ਕੋਈ ਕੰਮ ਕਰਨਾ ਹੋਵੇ।
ਗਲਾਸ ਹਮੇਸ਼ਾ ਅੱਗੇ ਰਹਿੰਦਾ ਹੈਗਾ।
ਅੱਛਾ ਜੀ।
ਇਹ ਦਿਲ ਤਕੜਾ ਤਾਂ ਹੀ ਇਹ ਹੋਣਾ ਹੈ।
ਡੈਡੀ ਨਾਲ ਤੁਸੀਂ ਨਾ ਮੇਰੇ ਲਾਂਦੇ ਪਏ ਸੀ ਮੇਰੇ ਪੈਰ ਤੇ।
ਉਹ ਗਈ।
ਮੰਮੀ ਜੀ ਹੁਣ ਚੌਮਿਨ ਉਬਾਲਦੇ ਪਏ ਨੇ, ਜਿਵੇਂ ਆਪਣਾ ਦਿਮਾਗ ਉਬਾਲਦੇ ਨੇ। ਚਲੋ ਉਬਾਲੋ। Very good.
ਗਰਮ ਗਰਮ ਪਾਣੀ ਵਿੱਚ ਪਾਣਾ ਚਾਹੀਦਾ, ਉਬਲ ਜਾਵੇ ਜਿੱਲੇ ਪਾਣੀ ਪੂਰਾ ਉਸ ਟਾਈਮ।
ਇਹ ਗਰਮ ਗਰਮ ਪਾਣੀ ਪਤਾ ਕਿੰਦੇ ਵਰਗਾ ਹੈ? ਸਾਡੇ ਦਿਮਾਗ ਵਰਗਾ, ਠੀਕ ਹੈ।
ਫਿਰ ਇਹਨੂੰ ਦੋ ਮਿੰਟ ਢੱਕ ਕੇ ਰੱਖੋ, ਵਧੀਆ ਉਬਾਲੇ ਆਣਗੇ।
ਅੱਛਾ, ਫਿਰ
ਖੁੱਲੇ ਪਾਣੀ 'ਚ ਉਬਾਲਣਾ ਹੁੰਦਾ, ਠੰਡੇ ਪਾਣੀ 'ਚ ਕਦੀ ਨੂਡਲ ਨਹੀਂ ਪਾਣੇ ਚਾਹੀਦੇ, ਕਿਉਂ ਚਿਪਕ ਜਾਂਦੇ ਨੇ ਥੱਲੇ।
ਕਿਉਂ ਰਿਫਾਈਨਡ ਵੀ ਪਾਉਣਾ ਹੁੰਦਾ ਨਾ, ਦੱਸੋ ਇਹਨਾਂ ਨੂੰ।
ਹਾਂ, ਬਾਅਦ ਵਿੱਚ ਲਗਾਉਣਾ ਹੁੰਦਾ ਜਿੰਨੇ ਤਾਂ ਪਾਣੀ 'ਚ ਕੱਢਾਂਗੇ।
ਹਾਂ, ਠੀਕ ਹੈ ਜੀ। ਹੁਣ ਮੰਮੀ ਜੀ ਇੱਥੇ ਚੌਮਿਨ ਚੈੱਕ ਕਰਦੇ ਪਏ ਨੇ। ਕਰ ਲਈ ਚੈੱਕ? ਹੋ ਗਈ?
ਮਾੜੀ ਤਾਰ ਰਹਿ ਗਈ ਮਾੜੀ
ਫਿਰ ਅੱਧਾ ਕੁ ਮਿੰਟ ਹੋਰ, ਇੱਕ ਮਿੰਟ ਰੁਕ ਜਾਓ। ਇਹ ਹੋ ਗਈ।
ਆ ਥੋੜਾ ਜਿਹਾ
ਨਵੀਂ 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 ਦਿੰਦੀ ਨਹੀਂ, ਦੇਖ ਲੈ, ਕੱਚੀ ਨਹੀਂ ਖਾਣੀ ਨਾ ਸੱਚ। ਹਾਂ, ਜਲਦੀ ਕਰੋ, ਮੈਂ ਇਹਦੇ ਚ ਰਿਫਾਈਨ ਪਾਵਾਂ ਅੱਜ।
ਹੁਣ ਆਪੇ ਉਹ ਮਾਂ ਗਰਮ ਹੈ ਤੇ ਦੂਰ ਹੋ ਜਾਏ ਤੂੰ
ਨਹੀਂ, ਐਵੇਂ ਨਹੀਂ, ਜੇ ਤੁਸੀਂ ਧੋ ਲਿਆ ਉਦੋਂ ਹੈਂ।
ਤੇ ਡੈਡੀ ਨੂੰ ਪੁੱਛ ਲਓ।
ਬਸ ਨਹੀਂ ਪਾਉਂਦੀ, ਮੈਂ ਨਹੀਂ ਪਾਉਂਦੀ, ਤੁਸੀਂ ਪਾ ਲਿਓ ਜੀ। ਹੁਣ ਮੰਮੀ ਜੀ ਨੇ ਚੌਮਿਨ ਉਬਾਲ ਲਈ, ਹੁਣ ਨੂੰ ਕੱਢਦੇ ਪਏ ਨੇ ਬਾਹਰ। ਕੱਢੋ ਜਲਦੀ ਜਲਦੀ।
ਨੇੜੇ ਕਰ ਲਿਆ ਕਰ।
ਕੀ ਹੋ ਗਿਆ ਯਾਰ? ਤੂੰ ਆ ਗਏ ਉੱਪਰ ਹੈਂ?
ਹੋਰ
ਭਾਫ ਆ ਗਈ ਚੌਮਿਨ ਦੀ। ਪਹਿਲੇ ਮੈਂ ਕਰ ਮੰਮੀ ਇੱਕ ਵਾਰ ਦਿੱਤਾ ਸੀ ਮੰਮੀ ਨੇ ਮੈਨੂੰ। ਮੰਮੀ ਨੇ ਚੌਮਿਨ ਉਬਾਲੀ, ਹੁਣ ਕੱਢ ਵੀ ਲਿੱਤੀ ਉਹਨਾਂ ਨੇ।
ਠੰਡਾ ਠੰਡਾ ਪਾਣੀ ਪਾਓ।
ਕਿੰਨਾ ਕੁ ਪਾਵੇਂਗੀ? ਬਸ ਕਰ।
ਆਪਣੀ ਰੇਹੜੀ ਹੋ ਗਈ ਤਿਆਰ, ਲੱਦ ਲਿਆ ਸਮਾਨ ਤੇ ਹੁਣ ਆਪਾਂ ਚੱਲੇ ਆਂ ਆਪਦੇ ਕੰਮ ਤੇ। ਵਾਹਿਗੁਰੂ ਮਿਹਰਾਂ ਕਰੇ ਜੀ। ਲਓ ਜੀ, ਅਸੀਂ ਚੱਲੇ ਹੁਣ ਕੰਮ ਤੇ। ਅਸੀਂ ਕੰਮ ਦੀ ਤਿਆਰੀ ਵੀ ਕਰ ਲਈ, ਲੜਾਈ ਵੀ ਕਰ ਲਈ ਤੇ ਸਾਰਾ ਕੁਝ ਐਨ ਜਮਾਂ ਪਰਫੈਕਟ।
ਕੁਛ ਕਸਰ ਰਹਿੰਦੀ ਹੈ ਤਾਂ ਹੁਣ ਕਰ ਲੈ, ਠੀਕ ਹੈ ਨਾ? ਉੱਥੇ ਅੱਡੇ ਤੇ ਜਾ ਕੇ ਉੱਥੇ ਲੜਿਆ ਨਹੀਂ ਜਾਣਾ ਮੇਰੇ ਤੋਂ ਬਸ, ਠੀਕ ਹੈ? ਲੜਨਾ
ਨਹੀਂ ਲੈਣੀ। ਚੱਲ ਕੰਮ ਤੇ ਧੁੱਪ ਹੋ ਰਹੀ ਹੈ, ਫਿਰ ਮੈਨੂੰ ਵਾਪਸ ਆਣਾ ਵੀ ਬੜਾ ਔਖਾ ਹੋ ਜਾਂਦਾ ਹੈਗਾ।
ਮੈਂ ਦੇਖ ਲੈ। ਅੱਛਾ, ਨਹੀਂ ਨਹੀਂ, ਮੈਂ ਤਾਂ ਹੀ ਪੁੱਛਿਆ ਨਾ ਵੀ ਲੜਨਾ ਲੁੜਨਾ ਜਾਂ ਕੋਈ ਕਸਰ ਰਹਿ ਗਈ ਹੋਵੇ ਤਾਂ ਦੱਸ ਦੇ। ਹੋ ਗਈ ਪੂਰੀ? ਚੱਲ ਚੱਲੀਏ ਫਿਰ।
ਹਾਂਜੀ, ਸਫਾਈ ਕਰਨ ਲੱਗ ਰਹੇ ਸੀ, ਠਈਏ ਤੇ ਪਹੁੰਚ ਗਏ।
ਹਾਂਜੀ, ਆਪਾਂ ਆ ਗਏ ਆਪਣੇ ਅੱਡੇ ਤੇ ਤੇ ਸਫਾਈ ਚੱਲ ਰਹੀ, ਸਫਾਈ ਚੱਲ ਰਹੀ ਹੈ।
ਬਿਲਕੁਲ ਚਿਹਰਾ ਨਹੀਂ ਆਉਂਦਾ ਪਿਆ।
ਹੈਂ, ਸਫਾਈ ਚੱਲ ਰਹੀ ਹੈ, ਸਫਾਈ ਕਰਕੇ ਫਿਰ ਆਪਾਂ ਆਪਣਾ ਸੈਟਅਪ ਲਾਉਂਦੇ ਆ ਜੀ।
ਆ ਹੁਣ ਆਇਆ, ਹੁਣ ਆਇਆ ਹੈ। ਉਹ ਵੀਰੇ ਵੀ ਯਾਰੀ ਆ ਗਏ ਨੇ।
ਹਾਂ, ਥੋੜੇ। ਲਓ ਜੀ, ਇਹ ਹੈ ਜੀ ਆਪਣੇ ਪੇਟੀ ਦੀ ਪੈਕਿੰਗ, ਠੀਕ ਹੈ ਜੀ? ਬਿਲਕੁਲ ਪੈਕ ਹੋ ਜਾਂਦੀ ਹੈ, ਕਿਸੇ ਦਾ ਸੋ ਨਹੀਂ।
ਫਿਰ ਦੋ ਪਹਿਲੇ ਹੋ ਗਏ।
ਆ ਜਾਓ, ਲਾਲੀ ਰੋਡ ਚੁੰਗੀ ਰਤੀਆ ਵਾਲਮੀਕੀ ਚੌਂਕ ਪਹੁੰਚੋ।
ਕੱਲ ਬਿਲਕੁਲ ਹੀ ਬਲੌਗ ਵੀ ਨਹੀਂ ਸਹੀ ਚੱਲਾ ਤੇ ਕੰਮ ਵੀ ਨਹੀਂ ਸਹੀ ਚੱਲਾ। ਆ ਜਾਇਆ ਕਰੋ, ਸ਼ੇਅਰ ਵੀ ਕਰਿਆ ਕਰੋ ਵੀਡੀਓ।
ਲਓ ਜੀ, ਹੁਣ ਮਨਪ੍ਰੀਤ ਚੱਲੀ ਹੈ ਘਰੇ, ਠੀਕ ਹੈ ਜੀ? ਆਪਣਾ ਲਵਾ ਕੇ ਕੰਮ।
ਬਾਏ। ਖਾਣ ਆਇਆ ਕਰੋ, ਤੁਸੀਂ ਖਾਣ ਆਉਂਦੇ ਹੀ ਨਹੀਂ ਹੈ। ਠੀਕ ਹੈ, ਕੱਲ ਬਿਲਕੁਲ ਕੰਮ ਨਹੀਂ ਚੱਲਾ।
ਚਲੋ ਆਣਗੇ, ਆਪਣੇ ਪੇਟੀਆਂ ਭਰਿਆ ਪਏ ਨੇ, ਆਪਾਂ ਇਹਨਾਂ ਤੇ ਰੱਖਾਂਗੇ ਚਾਊਮਿਨ, ਸਲਾਦ ਤੇ ਫਿਰ ਨੇ ਤਿਆਰ ਹੈ। ਚਲੋ ਠੀਕ ਹੈ, ਜਾਓ। ਲਓ ਜੀ, ਆਪਣੀਆਂ ਮਿਰਚਾਂ ਹੋ ਰਹੀਆਂ ਤਿਆਰ ਪੇਟੀ ਵਾਸਤੇ। ਮਿਰਚ ਬਗੈਰ ਤਾਂ ਫਿਰ ਪੇਟੀ ਸਵਾਦ ਨਹੀਂ ਲੱਗਦੀ ਨਾ। ਕਰਕੇ ਜੀ ਆਪਣੇ ਪੇਟੀਆਂ ਭਰ ਕੇ ਕਰ ਰੱਖੀਆਂ ਨੇ ਤਿਆਰ, ਤੇ ਗਾਹਕ ਆਣਗੇ ਤਾਂ ਆਪਾਂ ਤਿਆਰ ਕਰ ਦਾਂਗੇ ਨਾਲ ਦੀ ਨਾਲ। ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ ਛੇ ਵੱਜ ਕੇ ਛੇ ਵੱਜ ਕੇ ਪੰਜ ਮਿੰਟ ਦਾ ਟਾਈਮ ਹੋ ਗਿਆ ਜੀ। ਵਾਹਿਗੁਰੂ ਮਿਹਰ ਕਰੇ ਜੀ। ਚਲੋ
ਜੀ, ਹੁਣ ਅਸੀਂ ਦਵਾਈ ਲੈਣ ਆਏ ਸੀ ਤੇ ਫਿਰ ਅਸੀਂ ਆ ਗਏ ਡੈਡੀ ਦੀ ਦੁਕਾਨ ਤੇ। ਆ ਦੇਖੋ, ਡੈਡੀ ਦਾ ਕੰਮ ਚੱਲਦਾ ਪਿਆ ਇੱਥੇ ਪੇਟੀ ਵਾਲਾ। ਹਾਂਜੀ ਡੈਡੀ ਜੀ, ਤੇ ਦੇਖੋ ਕੰਮ ਤੇ ਬਿਜ਼ੀ ਹੋਏ ਪਏ ਨੇ।
ਲਓ ਜੀ, ਪੇਟੀਆਂ ਆਪਾਂ ਦੁਬਾਰੇ ਭਰ ਲਈਆਂ ਨੇ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਫੀਲਿੰਗ ਭਰੀ ਜਾਂਦੀ ਹੈ ਪੇਟੀਆਂ 'ਚ, ਫਿਰ ਇਹ ਇਸ ਤਰ੍ਹਾਂ ਕਰਕੇ ਫੋਲਡ ਕਰ ਦਿੰਦੇ ਇਹਨਾਂ ਨੂੰ, ਫਿਰ ਇੱਥੇ ਪਕਾ ਦਿੰਦੇ ਹਾਂ ਤਵੀ ਤੇ। ਤੇ ਟਾਈਮ ਸੱਤ ਵੱਜ ਕੇ ਸੋਲਾਂ ਮਿੰਟ ਹੋ ਗਏ ਜੀ। ਹਾਂਜੀ, ਹਜੇ ਤਕਰੀਬਨ ਨੌ ਵਜੇ ਤੱਕ ਬੈਠਾਂਗੇ ਜੀ ਉਰੇ। ਇਧਰਲਾ ਵਿਊ ਹੈ ਬਾਹਰ ਦਾ। ਇਹ ਲਾਲੀ ਰੋਡ ਚੁੰਗੀ ਹੈ ਜੀ।
ਜੀ ਆਪਣਾ ਹੋ ਗਿਆ ਘਰੇ ਜਾਣ ਦਾ ਟਾਈਮ, ਕਰੀਬਨ ਨੌਂ ਵਜੇ ਨਾਲੇ ਹੋ ਗਏ ਜੀ। ਤੇ ਆਹ ਆਪਣੇ ਕੋਲ ਆ ਪੇਟੀਆਂ ਨੇ, ਪੰਜ ਪੇਟੀਆਂ ਰਹਿ ਗਈਆਂ। ਠੀਕ ਹੈ ਜੀ, ਫਿਰ ਆਪਾਂ ਚੱਲਦੇ ਹਾਂ ਘਰੇ। ਹਾਂਜੀ, ਆਪਣਾ ਸਮਾਨ ਲੱਗ ਗਿਆ ਜੀ ਤੇ ਆਪਾਂ ਹੁਣ ਚੱਲਦੇ ਹਾਂ ਘਰੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਉਹ ਪੇਟੀਆਂ ਜਿਹੜੀਆਂ ਪਈਆਂ ਸੀ ਲੱਗ ਗਈਆਂ ਉਹ ਵੀ। ਤੇ ਭਾਈ ਸਾਹਿਬ ਜੀ ਸਿਲੰਡਰ ਰੱਖ ਰਹੇ ਨੇ ਹੁਣ। ਠੀਕ ਹੈ ਜੀ, ਵਾਹਿਗੁਰੂ ਮਿਹਰਾਂ ਕਰੇ ਜੀ। ਭਾਈ ਇਹ ਭਾਈ ਆ ਦੋਸਤ ਹੈ ਮੇਰਾ, ਅਸੀਂ ਜਿਗਰੀ ਦੋਸਤ ਆ। ਮੈਨੂੰ ਨਾ ਗਾਣਾ ਨਹੀਂ ਲੱਭਿਆ ਯਾਰ, ਇਹ ਦੋਸਤੀ ਨਹੀਂ ਤੋੜेंगे। ਮੈਂ ਉਹ ਤੇ ਵੀਡੀਓ ਬਣਾਉਂਗਾ ਇੱਕ ਜ਼ਰੂਰ। ਮੈਂ ਆ ਗਿਆ ਘਰੇ ਜੀ ਤੇ ਹੁਣ ਰੋਟੀ ਖਾ ਕੇ ਤੇ ਸੌਂਦੇ ਆ, ਥੱਕ ਗਏ ਜੀ ਬਿਲਕੁਲ। ਠੀਕ ਹੈ ਜੀ, ਹੁਣ ਵਲੌਗ ਐਡਿਟ ਵੀ ਕਰਨਾ ਹੈ, ਉਹ ਤੇ ਵੀ ਟਾਈਮ ਲੱਗੂਗਾ ਜੀ। ਤੇ ਬਾਕੀ ਜੇ ਤੁਹਾਨੂੰ ਵਲੌਗ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਮਿਲਦੇ ਆ ਨੈਕਸਟ ਵਲੌਗ 'ਚ। ਬਾਏ।